ਹਾਂਜੀ ਪੰਜਾਬੀਓ, ਕੱਲ੍ਹ ਇੱਕ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਵੀਡੀਓ, ਜਿਹਦੇ ਵਿੱਚ ਕਿ ਅੱਜ ਤੋਂ ਤਕਰੀਬਨ ਤਿੰਨ ਕੁ ਮਹੀਨੇ ਪਹਿਲਾਂ ਸ਼ਹਿਰ ਫਿਰੋਜ਼ਪੁਰ ਦੇ ਇੱਕ ਬਾਪ ਵੱਲੋਂ ਆਪਣੀ ਧੀ ਦੇ ਨਜਾਇਜ਼ ਸੰਬੰਧਾਂ ਤੋਂ ਦੁਖੀ ਹੋ ਕੇ ਨਹਿਰ 'ਚ ਧੱਕਾ ਦਿੱਤਾ ਗਿਆ ਤੇ ਜਿਹਦੇ ਕਰਕੇ ਉਹ ਬਾਪ ਪੰਜਾਬ ਪੁਲਿਸ ਵੱਲੋਂ ਜੇਲ੍ਹ ਦੇ ਵਿੱਚ ਹੈ ਧੀ ਦੇ ਕਤਲ ਦੇ ਜੁਰਮ ਦੇ ਵਿੱਚ। ਪਰ ਕੱਲ੍ਹ ਅਚਾਨਕ ਉਹ ਲੜਕੀ ਮੀਡੀਆ ਦੇ ਸਾਹਮਣੇ ਆਉਂਦੀ ਹੈ। ਉਹਦਾ ਮੀਡੀਆ ਦੇ ਸਾਹਮਣੇ ਆਉਣ ਦੇ ਨਾਲ ਦੋ ਤਿੰਨ ਗੱਲਾਂ ਜਿਹੜੀਆਂ ਸ਼ੱਕੀ ਜਾਪਦੀਆਂ, ਉਹਨਾਂ ਦਾ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਾਡੇ ਪ੍ਰਸ਼ਾਸਨ ਦੀ ਨਲਾਇਕੀ ਹੈ ਕਿ ਜਿਹਨੇ ਇੱਕ ਜਿਉਂਦੀ ਜਾਗਦੀ ਕੁੜੀ ਦੇ ਕਤਲ ਵਿੱਚ ਉਹਦੇ ਪਿਓ ਨੂੰ ਤਿੰਨ ਮਹੀਨੇ ਤੋਂ ਜੇਲ੍ਹ ਵਿੱਚ ਡੱਕ ਰੱਖਿਆ। ਨਾਲ ਹੀ ਇੰਟਰਵਿਊ ਕਰਨ ਵਾਲੇ ਪੱਤਰਕਾਰ ਨੇ ਉਸ ਕੁੜੀ ਤੋਂ ਕੋਈ ਬਹੁਤੇ ਢੰਗ ਨਾਲ ਸਵਾਲ ਨਹੀਂ ਕੀਤੇ। ਜਦੋਂ ਉਹਨੇ ਸਵਾਲ ਕੀਤਾ ਸੀ ਕਿ ਤੂੰ ਤਿੰਨ ਮਹੀਨੇ ਕਿੱਥੇ ਰਹੀ, ਤਾਂ ਉਹਦਾ ਇਹ ਜਵਾਬ ਸੀ ਕਿ ਮੈਂ ਇਹਦਾ ਜਵਾਬ ਨਹੀਂ ਦੇਣਾ ਚਾਹੁੰਦੀ। ਸੋ ਪਹਿਲੀ ਗੱਲ ਤਾਂ ਸ਼ੱਕੀ ਇਹ ਹੈ ਕਿ ਜੇ ਨਹਿਰ ਦੇ ਵਿੱਚ ਉਹਨੂੰ ਹੱਥ ਬੰਨ੍ਹ ਕੇ ਸਿੱਟਿਆ ਗਿਆ ਸੀ ਤਾਂ ਉਹ ਕਹਿੰਦੀ ਹੈ ਕਿ ਪਾਣੀ ਨਾਲ ਮੇਰੇ ਹੱਥ ਖੁੱਲ੍ਹ ਗਏ। ਪੜ੍ਹਿਆ ਹੋਵੇ, ਅਨਪੜ੍ਹ ਹੋਵੇ, ਬੱਚਾ ਹੋਵੇ ਜਾਂ ਕੋਈ ਵੱਡੀ ਉਮਰ ਦਾ ਹੋਵੇ, ਸਾਰੇ ਇਸ ਚੀਜ਼ ਨੂੰ ਸਮਝਦੇ ਆ ਕਿ ਪਾਣੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਗੰਢ ਆ, ਭਾਵੇਂ ਕਿਸੇ ਰੱਸੇ ਦੀ ਹੈ ਜਾਂ ਕਿਸੇ ਕੱਪੜੇ ਦੀ ਹੈ, ਉਹ ਹੋਰ ਪੀਂਢੀ ਹੋ ਜਾਂਦੀ ਆ, ਪੱਕੀ ਹੋ ਜਾਂਦੀ ਆ, ਪਾਣੀ ਨਾਲ ਖੁੱਲ੍ਹਦੀ ਨਹੀਂ ਹੈ। ਇਹ ਪਹਿਲਾ ਸ਼ੱਕ ਹੈ। ਦੂਜਾ, ਉਸ ਹਨੇਰੇ ਚੋਂ, ਉਸ ਨਹਿਰ ਦੇ ਵਿੱਚੋਂ ਕੁੜੀ ਕਿੱਥੇ ਗਈ, ਕੌਣ ਲੈ ਕੇ ਗਿਆ ਉਹਨੂੰ? ਤੇ ਦੂਜੀ ਗੱਲ, ਤੀਜੀ ਗੱਲ, ਉਹ ਤਿੰਨ ਮਹੀਨੇ ਕਿੱਥੇ ਰਹੀ ਹੈ? ਤੇ ਚੌਥੀ ਤੇ ਸ਼ੱਕ ਪੈਦਾ ਕਰਨ ਵਾਲੀ ਗੱਲ ਇਹ ਹੈ ਕਿ ਉਹ ਕਹਿ ਰਹੀ ਹੈ ਕਿ ਮੇਰੀ ਮਾਂ ਨੇ ਮੇਰੇ ਪਿਓ ਨੂੰ ਉਕਸਾਇਆ ਸੀ, ਜਿਹਦੇ ਕਰਕੇ ਉਹਨੇ ਮੈਨੂੰ ਨਹਿਰ 'ਚ ਧੱਕਾ ਦਿੱਤਾ। ਪਰ ਵੀਡੀਓ ਦੇ ਵਿੱਚ ਅਸੀਂ ਵੇਖੀਏ ਤਾਂ ਉਹਦੀ ਮਾਂ ਇਹ ਕਹਿ ਰਹੀ ਹੈ ਕਿ ਪ੍ਰੀਤ ਦੇ ਡੈਡੀ ਨਾ ਸਿੱਟ, ਨਾ ਮਾਰ, ਇਵੇਂ ਨਾ ਕਰ, ਰੋਂਦੀ ਹੈ, ਉਹ ਤਾਂ ਬਚਾਉਣਾ ਚਾਹੁੰਦੀ ਹੈ। ਮੈਨੂੰ ਲੱਗਦਾ ਇਹ ਕੁੜੀ ਕਿਸੇ ਬਹੁਤ ਵੱਡੇ ਕ੍ਰਿਮੀਨਲ ਦਿਮਾਗ ਵਾਲੇ ਬੰਦੇ ਦੇ ਹੱਥੇ ਚੜ੍ਹ ਚੁੱਕੀ ਹੈ, ਜਿਹੜਾ ਇਹ ਗੇਮ ਖੇਡ ਰਿਹਾ, ਜਿਹਨੇ ਪਹਿਲਾਂ ਉਹਦੇ ਪਿਓ ਨੂੰ ਕੇਸ ਦੇ ਵਿੱਚ ਫਸਾਇਆ, ਉਸ ਤੋਂ ਬਾਅਦ ਹੁਣ ਜਿਹੜੀ ਮਾਂ ਵਿਚਾਰੀ ਵੀਡੀਓ ਦੇ ਵਿੱਚ ਸੁਣਿਆ, ਉਹ ਦਿਹਾੜੀ ਮਜ਼ਦੂਰੀ ਕਰਕੇ ਆਪਦਾ ਬੱਚੇ, ਜਿਹੜੀਆਂ ਦੂਜੀਆਂ ਨਿੱਕੀਆਂ ਬੱਚੀਆਂ ਸੀ, ਉਹਨਾਂ ਨੂੰ ਪਾਲ ਰਹੀ ਹੈ। ਉਹਨਾਂ ਦਾ ਮਕਸਦ ਇਹ ਹੈ ਵੀ ਉਹਦੀ ਮਾਂ ਨੂੰ ਵੀ ਜੇਲ੍ਹ ਦੇ ਵਿੱਚ ਸੁੱਟਿਆ ਜਾ ਸਕੇ, ਵੀ ਇਹਨੇ ਉਕਸਾਇਆ ਸੀ ਤਾਂ ਕਰਕੇ ਕੀਤਾ।
ਯਾਰ, ਆਮ ਅਸੀਂ ਕਹਿ ਦਿੰਦੇ ਹਾਂ ਕਿ ਔਲਾਦ ਹੋਣੀ ਚਾਹੀਦੀ ਹੈ, ਪਰ ਇਵੇਂ ਦੇ ਹਾਲਾਤ ਸੁਣ ਕੇ ਮਨੋਂ ਦਿਲੋਂ ਨਿਕਲਦਾ ਹੈ ਕਿ ਰੱਬਾ, ਇਹੋ ਜਿਹੀ ਗੰਦੀ ਤੇ ਘਟੀਆ ਔਲਾਦ ਨਾਲੋਂ ਤਾਂ ਬੰਦਾ ਬੇ ਔਲਾਦ ਚੰਗਾ ਹੈ। ਉਹ ਪਿਓ, ਉਹ ਮਾਂ ਅੱਜ ਜ਼ਰੂਰ ਕਹਿੰਦੇ ਹੋਣਗੇ ਕਿ ਇਹੋ ਜਿਹੀ ਧੀ ਨਾਲੋਂ, ਇਹੋ ਜਿਹੀ ਔਲਾਦ ਨਾਲੋਂ ਤਾਂ ਅਸੀਂ ਬੇ ਔਲਾਦ ਹੁੰਦੇ ਤਾਂ ਚੰਗੇ ਸੀ। ਕੰਮ ਕਾਰ ਉਹ ਕਿਤੇ ਸਰਕਾਰੀ ਜੌਬ ਕਰਦਾ ਸੀ ਬੰਦਾ, ਉਹ ਵੀ ਗਿਆ, ਘਰ ਵੀ ਗਿਆ, ਉਹਦੀ ਮਾਂ ਦੂਜੀਆਂ ਭੈਣਾਂ ਨੂੰ ਲੈ ਕੇ ਕਿਤੇ ਰੁਲ ਰਹੀ ਹੈ, ਦਿਹਾੜੀਆਂ ਕਰ ਰਹੀ ਹੈ, ਤੇ ਉਹ ਅੱਜ ਵੀ ਜੇਲ੍ਹ ਵਿੱਚ ਬੈਠੇ ਹੋਏ ਪਿਓ ਦੇ ਨਾਲ ਨਾਲ ਜਿਹੜੀ ਉਹਦੀ ਮਾਂ ਉਹਦੇ ਘਰ ਵਾਲੇ ਦੀ ਪੈਰਵਾਈ ਕਰ ਰਹੀ ਹੈ, ਉਹਨੂੰ ਵੀ ਫਸਾਉਣ ਦੀਆਂ ਘਾੜਤਾਂ ਘੜ ਰਹੀ ਹੈ। ਉਹਦਾ ਤਿੰਨ ਮਹੀਨਿਆਂ ਬਾਅਦ ਆਉਣਾ, ਇੰਟਰਵਿਊ ਦੇਣਾ ਤੇ ਆ ਕੇ ਕਲੇਮ ਆ ਉਹਦੀ ਮਾਂ ਤੇ ਕਹਿਣਾ ਕਿ ਮੇਰੇ ਪਿਓ ਦਾ ਇੰਨਾ ਕਸੂਰ ਨਹੀਂ ਜਿੰਨਾ ਮੇਰੀ ਮਾਂ ਦਾ ਕਸੂਰ ਹੈ। ਉਹ ਚਾਹੁੰਦੀ ਹੈ ਕਿ ਉਹਦੀ ਮਾਂ ਵੀ ਜੇਲ੍ਹ ਚਲੀ ਜਾਵੇ। ਇਹ ਤੋਂ ਸਾਬਤ ਹੁੰਦਾ ਹੈ ਕਿ ਉਹ ਕੁੜੀ ਕਰੈਕਟਰਲੈਸ ਹੋ ਸਕਦੀ ਹੈ। ਬੜੇ ਵਿਦਵਾਨਾਂ ਨੇ ਉਦੋਂ ਵਿਦਵਾਨੀ ਝਾੜੀ ਸੀਗੀ, ਆਖਿਆ ਸੀ ਕਿ ਇਹਨੇ ਪਿਓ ਨੇ ਜ਼ਾਲਮ ਹੈ, ਇਹ ਜ਼ੁਲਮ ਕਰਤਾ ਜੀ, ਇਹਨੇ ਮਾਰਤਾ ਜੀ, ਇਹਨੇ ਅਹ ਅੱਤਿਆਚਾਰੀ ਹੈ। ਹੁਣ ਦੱਸੋ, ਜਿਹੜੀ ਆਪਦੇ ਪਿਓ ਨੂੰ ਜੇਲ੍ਹ ਵਿੱਚ ਘੱਲ ਕੇ ਹੁਣ ਆਪਦੀ ਮਾਂ ਨੂੰ ਵੀ ਜੇਲ੍ਹ 'ਚ ਘੱਲਣਾ ਚਾਹੁੰਦੀ ਹੈ, ਆਪਦੇ ਛੋਟੇ ਛੋਟੇ ਭੈਣਾਂ ਭਰਾਵਾਂ ਨੂੰ ਰੁਲਦੇ ਛੱਡਣਾ ਚਾਹੁੰਦੀ ਹੈ, ਉਹ ਤਿੰਨ ਮਹੀਨੇ ਕਿੱਥੇ ਰਹੀ? ਉਹਨੂੰ ਸਵਾਲ ਕੀਤਾ ਜਾਵੇ ਕਿ ਤੈਨੂੰ ਬਚਾਉਣ ਵਾਲੇ, ਤੈਨੂੰ ਪੜ੍ਹਾਉਣ ਵਾਲੇ, ਤੈਨੂੰ ਇੱਥੋਂ ਤੱਕ ਲੁਕੋ ਕੇ ਉਹਦੇ ਮੈਨੂੰ ਜਾਪਦਾ ਹੱਥਾਂ ਤੇ ਮਹਿੰਦੀ ਲੱਗੀ, ਸ਼ਾਇਦ ਉਹਨੇ ਵਿਆਹ ਵੂਹ ਵੀ ਕਰਵਾ ਲਿਆ। ਸੋ ਇਹ ਤਿੰਨ ਚਾਰ ਪੁਆਇੰਟ ਆ, ਸ਼ੱਕੀ ਪੁਆਇੰਟ ਹੈ। ਸੋ ਜਿਨ੍ਹਾਂ ਨੂੰ ਇਹ ਗੱਲ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ, ਦੱਸਿਆ ਜੇ ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ। ਧੰਨਵਾਦ ਜੀ।